Gurdaspur 'ਚ ਜ਼ਮੀਨੀ ਵਿਵਾਦ ਨੂੰ ਲੈ ਕੇ ਪਹਿਲੀ ਧਿਰ ਵੱਲੋਂ ਦੂਸਰੀ ਧਿਰ ਦੇ ਦੋ ਵਿਅਕਤੀਆਂ ਦਾ ਕਤਲ ਕਰ ਦਿੱਤਾ ਗਿਆ। Gurdaspur ਦੇ ਪਿੰਡ ਕਲੇਰ ਖੁਰਦ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ 40 ਸਾਲ ਪੁਰਾਣਾ ਇੱਕ ਜ਼ਮੀਨੀ ਵਿਵਾਦ ਚੱਲ ਰਿਹਾ ਸੀ। ਤਾਂ ਕੋਰਟ ਨੇ ਦੂਸਰੀ ਧਿਰ ਨੂੰ, ਜਿਸ ਦੇ ਵਿੱਚ ਹਰਭਜਨ ਸਿੰਘ ਤੇ ਅਮਰੀਕ ਸਿੰਘ ਸ਼ਾਮਲ ਨੇ, ਉਹਨਾਂ ਦੇ ਹੱਕ ਵਿੱਚ ਫੈਸਲਾ ਸੁਣਾਇਆ। ਤਾਂ ਜਦੋਂ ਦੋਵੇਂ ਸਕੇ ਭਰਾ ਆਪਣੀ ਖੇਤੀ ਕਰਨ ਦੇ ਲਈ ਆਪਣੀ ਜ਼ਮੀਨ ਤੇ ਪਹੁੰਚੇ, ਜਿਹੜੀ ਕੋਰਟ ਨੇ ਉਹਨਾਂ ਦੇ ਨਾਮ ਕਰ ਦਿੱਤੀ ਸੀ, ਤਾਂ ਜਿਵੇਂ ਹੀ ਉਹ ਜ਼ਮੀਨ ਦੇ ਵਿੱਚ ਪਹੁੰਚੇ ਤਾਂ ਪਹਿਲੀ ਧਿਰ ਦੇ ਜਿਹੜੇ ਰਿਟਾਇਰ ਫੌਜੀ ਨੇ ਵਿਰਸਾ ਸਿੰਘ, ਉਹਨਾਂ ਨੇ ਆਪਣੀ ਬੰਦੂਕ ਦੇ ਨਾਲ ਦੋਵੇਂ ਸਕੇ ਭਰਾ ਅਮਰੀਕ ਸਿੰਘ ਤੇ ਹਰਭਜਨ ਸਿੰਘ ਤੇ ਗੋਲੀਆਂ ਚਲਾ ਦਿੱਤੀਆਂ। ਤਾਂ ਇਸ ਦੌਰਾਨ ਮੌਕੇ ਤੇ ਹੀ ਦੋਵਾਂ ਭਰਾਵਾਂ ਦੀ ਮੌਤ ਹੋ ਗਈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਤੇ ਇਸ ਘਟਨਾ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਵੀ ਹੋਇਆ।